Happy birthday to you. Happy birthday.
ਹਾਂ ਬਈ, ਕਿਵੇਂ ਹੁਣ ਡਨ ਆ ਸ਼ਾਪਿੰਗ ਵਿਆਹ ਦੀ ਜਾਂ ਓਕੇ ਆ?
ਹਾਲੇ ਲੱਗੇ ਪਏ ਆ।
Happy birthday to you, happy birthday.
ਇਹ ਆ ਗਏ।
ਤੇ ਬਾਰਾਂ ਵਜੇ ਨਹੀਂ, ਮੈਂ ਜਦੋਂ ਬਾਰਾਂ ਵੱਜ ਗਿਆ, ਕੇਕ ਕੂਕ ਕਰਾ ਲਿਆ ਹੈ
ਮੈਂ ਦੱਸਿਆ ਸੀ ਨਾ ਤੁਹਾਨੂੰ, ਦੱਸਿਆ ਸੀ ਨਾ ਤੁਹਾਨੂੰ, ਇੱਕ ਕੇਕ ਅਸੀਂ ਕੱਟ ਕੇ ਹਟਣਾ ਤੇ ਦੂਜਾ ਸਾਡੇ ਕੇਕ ਕੱਟਣ ਦੀ ਤਿਆਰੀ
ਦੂਜਾ ਕੇਕ। ਤੇ ਹਾਂਜੀ ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ। ਸੋ ਅੱਜ ਦਾ ਵਲੌਗ ਅੱਜ ਦਾ ਵਲੌਗ ਇਹ ਆ, ਤੁਹਾਨੂੰ ਪਤਾ ਅੱਜ ਹੈਗਾ ਆਪਣੇ, ਅੱਜ ਨਹੀਂ ਬਾਰਾਂ ਵਜੇ ਤੋਂ ਬਾਅਦ ਆ ਗੁੱਗੂ ਦਾ birthday. ਸੋ ਆਪਾਂ ਇੱਕ ਵਾਰੀ ਮੋਗੇ ਜਾਵਾਂਗੇ, ਮਾੜਾ ਮੋਟਾ ਕੇਕ ਲੈ ਕੇ, ਮਾੜਾ ਸਮਾਨ ਲੈ ਕੇ ਆਵਾਂਗੇ, ਕਿਉਂਕਿ ਚਲੋ ਸੌਂ ਗਿਆ ਹੋਣਾ, ਜੇ ਨਾ ਸੁੱਤਾ ਆਪਾਂ ਕੇਕ ਕੱਟ ਦਾਂਗੇ ਇੱਕ ਵਾਰੀ ਘਰੇ ਜਾ ਕੇ। ਸੋ ਮੈਂ ਤੇ ਮੋਟਾ ਹੁਣ ਚੱਲੇ ਆ ਮੋਗੇ ਸਮਾਨ ਲੈਣ। ਚੈਨਲ ਆਪਣਾ ਕਰ ਲਓ ਸਬਸਕ੍ਰਾਈਬ ਤੇ ਵਲੌਗ ਨਾਲ ਜੁੜੇ ਰਹੋ। ਤੇ ਲੋ ਮਿੱਤਰੋ, ਕਹਿੰਦੇ ਕਿੱਥੇ ਆ ਕੇ, ਕਹਿੰਦੇ ਸਾਰਿਆਂ ਨੂੰ ਪਤਾ ਕਿੱਥੇ ਆ ਗਿਆ, ਅਰੋੜਾ ਡੈਕੋਰੇਸ਼ਨ ਆਪਣੇ ਭਰਾ। ਤੁਹਾਨੂੰ ਪਤਾ ਸਾਰੇ ਜਿੱਥੇ ਡੈਕੋਰੇਸ਼ਨ ਸਿੰਗਰ ਹੋ ਗਏ, ਜਿੰਨੇ ਆਪਣੇ ਇਨਫਲੂਐਂਸਰ ਹੋ ਗਏ, ਸਾਰਿਆਂ ਨੇ ਆਪਣਾ ਭਰਾ ਜਾਂਦਾ। ਸੋ ਆਪਾਂ ਪਹੁੰਚ ਚੁੱਕੇ ਆ ਹੁਣ ਇੱਥੇ।
ਕਰ ਗਈ ਐਵੇਂ ਮਾਰਕੀਟ।
ਯਾਰ ਚੱਕਰ ਬਹੁਤ ਆ, ਕਹਿੰਦੇ ਕੌਣ ਆ, ਕਹਿੰਦੇ ਅਰੋੜਾ ਡੈਕੋਰੇਸ਼ਨ ਮੰਨੂ ਆ ਗਿਆ।
ਸਤਿ ਸ਼੍ਰੀ ਅਕਾਲ ਬਾਈ, ਵਧੀਆ ਵਧੀਆ।
ਕਹਿੰਦੇ ਕਿਵੇਂ ਠੀਕ ਠਾਕ? ਬੜਾ ਸੋਹਣਾ ਹੁੰਦਾ ਜਾਂਦਾ ਦਿਨੋਂ ਦਿਨ, ਪਰ ਪੈਸਾ ਆ ਜਾ ਬੰਦਾ ਗਲੋ ਵੀ ਆ ਹੀ ਜਾਂਦਾ ਵੈਸੇ।
ਹਾਂ ਹਾਂ, ਐਵੇਂ ਪਿਆਰ ਦਾ ਭਾਈ।
ਲੈ ਸਾਡੇ ਭਰਾ ਦਾ ਘੈਂਟ ਕੰਮ, ਮੈਂ ਸਾਰਿਆਂ ਨੂੰ ਪਤਾ ਕਿ ਮੈਨੂੰ ਦੱਸਣ ਦੀ ਕੋਈ ਲੋੜ ਨਹੀਂ ਗੀ ਆ, ਪਰ ਵੈਸੇ ਇਹ ਕਿ ਪ੍ਰਮੋਸ਼ਨ ਪ੍ਰਮੋਸ਼ਨ ਨਹੀਂ ਯਾਰ, ਆਪਣੇ ਭਰਾਵਾਂ ਨਾਲ ਪਿਆਰ ਹੀ ਆ।
ਓ ਵਾਹ ਜੀ ਵਾਹ, ਧੰਨਵਾਦ ਸਾਹਿਬ ਆਏ ਹੋਏ ਨੇ। ਓਏ ਭਰਾਵਾਂ ਦਾ, ਹਾਂ ਇਹ ਤਾਂ ਸਪੈਸ਼ਲ ਸਪੈਸ਼ਲ ਭੈਣ ਦੁਕਾਨ ਖੋਲੀ ਆ।
ਪ੍ਰਮੋਸ਼ਨ ਤੇਰੇ ਕੋਲ ਵੈਸੇ ਵਾਧੂ ਆ। ਸਪੈਸ਼ਲ ਦੁਕਾਨ ਖਲਾਈ ਭਰਾ, ਕਹਿੰਦਾ ਪਿਆਰ ਬਹੁਤ ਆ। ਕਹਿੰਦੇ ਸਤਨਾਮ ਸ਼੍ਰੀ ਵਾਹਿਗੁਰੂ ਬਾਬਾ ਮਿਹਰ ਕਰੀਮ ਬਾਬਾ ਆਪਣਾ। ਲਓ ਜੀ ਬਾ ਗੱਡੀ ਆਪਣੀ ਓਵੇ, ਗੱਡੀਆਂ ਗੱਡੀਆਂ ਆਪਣੇ ਕੋਲ ਹੈ।
ਹੋਰ ਗੱਡੀ ਆ ਗਈ ਆਪਣੀ, ਥਾਰ ਹੋ ਗਈ ਸਹੀ ਕਿ ਨਹੀਂ? ਨਹੀਂ ਨਹੀਂ ਥਾਰ
ਥਾਰ ਦੀ ਆਪਣੀ ਹੋ ਗਈ ਸਹੀ, ਥਾਰ ਤਾਂ ਹੋ ਗਈ।
ਓਕੇ।
ਲੋਕੀ ਕਹਿੰਦੇ ਵੇਚ ਤੇ ਕਿਸ਼ਤਾਂ ਨਹੀਂ ਗਿਆ, ਮੈਂ ਕਿਹਾ ਦੱਸ ਉਹ ਤਾਂ ਗੱਲ ਕੀ ਰਾਮ ਕਹਾਣੀ ਮੈਂ ਲੰਮੀ ਕੀ ਦਸੀਏ।
ਭੈਣ ਦੱਸੀਏ ਕਹਾਣੀ, ਰਾਮ ਕਹਾਣੀ ਲੰਬੀ ਪੈ ਗਈ। ਹਾਂ, ਇਹਦਾ ਭੈ ਉਦੋਂ ਕੰਮ ਬਾਹਲਾ ਹੋ ਗਿਆ, ਵੱਧ ਵਾਲੇ ਸੀਗੇ ਕਿ ਕੀ ਸੀ?
ਵਾਹ ਜੀ ਵਾਹ, ਆਏ ਆਏ ਹਾਏ, ਕਿ ਕੀ ਕਿੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਪਈਆਂ ਹੋਈਆਂ ਹੈ।
ਐ ਐ ਕਹੀਏ, ਹੈ ਕਹੀਏ ਵੱਧ ਵਾਲੇ ਸੀ।
ਇਹ ਕਹਿੰਦਾ ਕਦੇ ਥਾਈਲੈਂਡ ਜਾਂਦਾ, ਕਦੇ ਕਿੱਥੇ ਜਾਂਦਾ ਘੁੰਮਣ।
ਉਹ ਭੈ ਭਕਾਈ
ਇਹ ਮੈਂ ਦੱਸੂ ਸਾਰਿਆਂ ਨੂੰ ਘੁੰਮਣ ਜਾਂਦਾ, ਇਹ ਤੁਹਾਨੂੰ ਇਕੱਲੇ ਨੂੰ ਛੱਡ ਜਾਂਦਾ ਇੱਥੇ। ਮੈਂ ਵੀ ਦੁਬਈ ਚੱਲਾਂ, ਮੈਂ ਵੀ ਨੀ ਤੈਨੂੰ ਲੈ ਕੇ ਜਾਣਾ ਹੁਣ, ਤੂੰ ਮੈਨੂੰ ਨੀ ਲੈ ਕੇ ਗਿਆ ਨਾ।
ਹੈ। ਕਦੋਂ ਚੱਲਾਂ?
ਜਦੋਂ ਆ ਗਏ ਪੈਸੇ, ਪੈਸੇ ਆਉਣੇ ਨਹੀਂ ਦੱਸਣਾ ਆਪਾਂ ਜਾਣਾ।
ਪੈਸੇ ਵਾ ਐਂ ਕਹੀ ਜਾਓ।
ਹੋਰ ਫਿਰ ਠੀਕ ਏ, ਓਕੇ ਰਿਪੋਰਟਾਂ ਸਾਰੇ ਵਧੀਆ, ਕਿਰਪਾ ਮਾਲਕ ਦੀ, ਸਾਰੇ ਓਕੇ ਰਿਪੋਰਟਾਂ।
ਹੋਰ ਬਾਈ ਹੁਣੀ ਠੀਕ ਆ ਸਾਰੇ?
ਤੂੰ ਦੱਸ ਆ ਪੌੜੀ ਕੀ ਕਰਦਾ ਹੁੰਦਾ ਵਾ?
ਪੂਰੇ ਵਧੀਆ।
ਕੇਬਲ ਕੋਲ ਵੜਦਾ ਕਿਸੇ ਦੀ?
ਪੌੜੀਆਂ ਨਹੀਂ, ਉਹ ਤਾਂ ਤਾਂ ਸਮਾਨ ਲਾਉਣਾ ਹੁੰਦਾ ਵਾ।
ਅੱਛਾ ਕੰਮ ਮੈਂ ਕੇਬਲ ਕੋਲ, ਅੱਛਾ ਫੇਰ ਡੇ ਕੇਬਲ ਵੱਢ ਵੁੱਢ ਲੈਣਾ ਨਾ ਮੈਂ, ਤਾਂ ਮੈਨੂੰ ਉਹ ਚੇ- ਚੇਤਾ ਜਿਹਾ ਆ ਗਿਆ।
ਹਾਂ। ਅੱਜ birthday ਕਿਹਦਾ ਵਾ?
ਅੱਜ ਮੇਰੇ ਮੁੰਡੇ ਦਾ, ਮੇਰੇ ਪੁੱਤਰ ਦਾ, ਅੱਜ ਮੇਰੇ ਵੀਰ ਦਾ, ਗੁੱਗੂ ਦਾ।
ਕਿਹਦਾ? ਮਜ਼ਾਕ ਨਹੀਂ, ਗੁੱਗੂ ਦਾ ਵਾ?
ਹਾਂ ਗੁੱਗੂ ਦਾ।
ਓ ਵਾਹ ਜੀ ਵਾਹ। ਅੱਛਾ ਤਾਂ surprise ਤਾਂ
ਹਾਂ ਇਹ surprise ਆ ਭਰਾ ਵਾਲੇ, ਤੈਨੂੰ ਪਤਾ ਫੁੱਲ ਫਲ ਲਾ ਕੇ ਲੈ ਕੇ ਜਾਣੇ ਪੈਂਦੇ ਆ, ਕੀ ਕਰੀਏ।
ਹਾਂ ਠੀਕ ਆ ਠੀਕ ਆ। ਓਹੋ
ਆ ਆ ਲਾ ਮੜਾ, ਹਾਂ ਵੈਰੀ ਗੁੱਡ।
ਕਹਿੰਦੇ ਮੇਰੇ ਵੀਰੋ ਆ ਜਾਣੀਆਂ ਚਾਹੀਦੀਆਂ।
ਆ ਬੱਲੇ, ਆ ਬਾਨੀ ਗੱਲ
ਕਹਿੰਦੇ ਕਾਰਤਿਕ ਗਿਫਟ ਲਾ ਰਿਹਾ ਕਹਿੰਦੇ।
ਗਿਫਟ, ਬੱਲੇ ਬੱਲੇ। ਨਹੀਂ ਵਿਖਾਈ
ਓਏ ਦੰਦ ਨਹੀਂ ਵੇਖੇ ਮੁੰਡੇ ਦੇ ਕਿੰਨੇ ਸੋਹਣੇ ਆ? ਉਹ ਸਮਾਈਲ ਕਰਕੇ ਦਿਖਾ ਦੇ ਮੜੀ ਜੀ।
ਸਮਾਈਲ ਵੀ ਉਹ ਵੀ ਲੈ ਭਾਲੂ ਜਿਹਾ ਲੱਗੀ ਚੀਜ਼ ਆ, ਆ ਲਾਈ ਮੜਾ ਯਾਰ ਵਿਖਾਈਏ।
ਇਹ ਤਾਂ ਛੋਟੇ ਬੱਚਿਆਂ ਵਾਲਾ।
ਉਹ ਲਾਲ ਆਪਾਂ ਕਿਹੜਾ ਛੋਟੇ ਬੱਚੇ ਨੂੰ ਵਿਖਾਉਣਾ ਹੀ ਆਪਾਂ ਤਾਂ। ਓਏ ਮਿੱਤਰੋ, ਸਾਡਾ ਰੈਡੀ ਹੋ ਗਿਆ ਗਿਫਟ ਜਿਹੜਾ ਗੁੱਗੂ ਦੇ birthday ਦਾ ਆਪਾਂ ਲੈ ਕੇ ਆਣਾ, surprise ਦੇਣਾ ਉਹਨੂੰ। ਇੱਥੇ ਰੱਖ ਲੈਣਾ, ਇੱਥੇ ਕੀ ਰੱਖਣਾ?
ਇਹਨੇ ਖਾਣਾ ਕੇਕ, ਹਨੇਰੇ ਦੇ ਵਿੱਚ ਲਾਈਟਾਂ ਵੀ ਗੋਲੀਆਂ।
ਇੱਥੇ ਰੱਖਣਾ ਕੇਕ ਅਸੀਂ ਤੇ ਨੇ ਉਹ ਵੀ ਦੇਖ ਜੂ, ਨਾਲੇ ਉਹ ਦੀਂਦਾ ਨਹੀਂ ਹੁੰਦਾ ਨੇ, ਉਹ ਵੀ ਦੇਖ ਜੂ ਸਾਡਾ ਬੰਦਾ ਵੀ।
ਹਾਂ
ਸਹੀ ਗੱਲ ਆ।
ਆ ਮੈਂ ਨਹੀਂ ਕਹਿੰਦਾ ਬਈ, ਮੈਂ ਨਹੀਂ ਕਹਿੰਦਾ, ਮੈਂ ਇਹਦੀ ਗਿਫਟ ਦੀ ਗੱਲ ਕਰ ਰਿਹਾ।
ਉਹ ਨਹੀਂ, ਉਹ ਮਜ਼ਾਕ, ਉਹ ਮਜ਼ਾਕ ਨਹੀਂ ਜਾਣ ਕਹਿੰਦਾ ਪਿਆ।
ਹਾਂ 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 ਹਾਂ।
ਉੱਥੇ ਹਨੇਰਾ ਹੋਊਗਾ ਜਿੱਥੇ ਆਪਾਂ ਲੈ ਕੇ ਆਣਾ, ਉੱਥੇ ਵੀ ਚੀਜ਼ ਦੇਖ ਜੂਗੀ। ਤੇ ਸੋ ਆਪਾਂ ਇੱਥੇ ਕੇਕ ਰੱਖ ਕੇ ਗੁੰਮਾ, ਉਹਦਾ ਨਾਂ ਉਹਦਾ ਪੁੱਠਾ ਨਾ ਗੁੰਮਾ ਕਹਿੰਦੇ ਉਹਨੇ, ਗੁੰਮਾ। ਇੱਥੇ ਲਿਖਣਾ ਹੈਪੀ ਬਰਥਡੇ ਗੁੰਮਾ, ਉਹਨੂੰ ਗੁੰਮਾ ਕਹਿੰਦੇ ਅਸੀਂ। ਗੁੱਗੂ, ਗੁੱਗੂ ਨੂੰ ਗੁੰਮਾ ਕਹਿੰਦੇ ਤੇ ਗੁੰਮਾ ਲਿਖਾ ਦੇਣਾ ਤੇ ਆ ਰੈਡੀ ਹੋ ਗਿਆ ਬਾਕੀ ਨੂੰ।
ਹੈਂ।
ਉਹ ਵੇਲੇ ਪਾਪਾ ਜੀ ਦਾ ਫੋਨ ਆ ਗਿਆ। ਮੈਂ ਨਾ ਅੰਕਲ ਦਾ ਅੰਕਲ ਦਾ ਫੋਨ ਆ ਗਿਆ।
ਅੰਕਲ ਦਾ ਫੋਨ ਆ। ਹੈਲੋ, ਹਾਂਜੀ ਠੀਕ ਆ। ਬੰਦਾ ਆਇਆ ਦੁਕਾਨ ਤੇ, ਮੜੀ ਗੱਲ ਕਰੋ। ਉਹ ਕਹਿੰਦੇ ਗੱਲ ਕਰਨੀ ਅੰਕਲ ਜੀ ਨਾਲ, ਪੁਰਾਣੇ ਪੁਰਾਣੇ ਰਿਸ਼ਤੇ।
ਹੈਲੋ, ਸਤਿ ਸ਼੍ਰੀ ਅਕਾਲ ਅੰਕਲ ਜੀ।
ਪਛਾਣਿਆ ਕੌਣ ਆ?
ਪਛਾਣਿਆ ਜੀ?
ਅੱਛਾ, ਡਿਜੀਟਲ।
ਆਇਓ ਜੀ ਕੈਮਰੇ 'ਚ ਆਵੇ। ਪਿੰਡ ਨੂਰਪੁਰ ਕੀ ਮਾਂ ਤੇ ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਚ ਬਾਲੂ ਨਹੀਂ ਆਏ ਆ।
ਉਹ ਸਨੋਵਰ ਆਇਆ, ਸਨੋਵਰ।
ਹਾਂਜੀ, ਕਿਵੇਂ ਹੋ?
ਉਹ ਰਿਸ਼ਤੇਦਾਰੀ ਨਾਲੇ ਰਿਸ਼ਤੇਦਾਰੀ ਸੀ ਡੈਡੀ ਤੁਹਾਡੀ ਇਹਦੇ ਨਾਲ, ਡਿਪਟੀ ਅੰਕਲ ਨਾਲ।
ਆਪਣਾ ਹਾਂ
ਲੈ ਹੁਣ
ਤੇਰਾ ਹੁੰਦਾ ਅੰਕਲ ਦਾ ਵਾਹ, ਸੇਵਾ ਸੇਵਾ ਮੁੰਡੇ ਨੂੰ ਮਿਲਿਆ ਉਹ ਸੇਵਾ ਸੇਵਾ ਇੱਧਰ ਨਹੀਂ ਬਾਹਰ ਆਵੇ।
ਆ ਡੈਡੀ, ਮੱਛੀਆਂ ਤੁਸੀਂ ਲੈ ਕੇ ਆਏ ਹੋ?
ਨਹੀਂ, ਮੱਛੀ ਨਹੀਂ ਖਾਣੀ ਅੰਕਲ, ਮੈਂ ਵੈਜੀਟੇਰੀਅਨ ਆ, ਮੱਛੀ ਨਹੀਂ ਖਾਣੀ ਮੈਂ। ਮੈਂ ਨਹੀਂ ਨਹੀਂ ਮੈਂ ਨਹੀਂ ਖਾਣੀ ਅੰਕਲ, ਮੱਛੀ ਨਹੀਂ ਖਾਣੀ ਨਾ। ਹੋਰ ਲਾ
ਚੱਲ ਠੀਕ ਆ, ਓਕੇ। ਸਾਜਨ ਘਰੋਂ ਤੁਰਿਆ ਡੈਡੀ ਹੁਣੇ।
ਹੈ ਜਗਾਲਪੁਰੀ ਹੈ।
ਹੂੰ, ਜਗਾ ਉਹਨਾਂ ਕਾ ਉੱਥੋਂ ਹੀ।
ਹਾਂ, ਜਗਾਲਪੁਰੀ ਹੀ ਆ ਤਾਜੇ ਜਗਾਲਪੁਰੀ ਆ।
ਹੂੰ, ਜਗਪਾਲਪੁਰ।
ਹਾਂ ਚਲੋ ਫਿਰ ਆਜੋ ਵੀ, ਚੱਕੋ ਗੱਡੀ ਰੱਖੀਏ ਇਹਨੂੰ ਸਮਾਨ ਨੂੰ ਆਪਾਂ।
ਓਕੇ,
ਆਜਾ, ਚੱਕ ਲਿਆ, ਖੋਲ ਦੇ ਮੜੀ। ਲਓ ਜੀ, ਗਿਫਟ ਸਾਡੇ ਰੈਡੀ ਆ।
ਆ ਵੀ ਲੈ ਜਾਓ।
ਸੋਨ ਚਲਾ ਆਇਆ ਨਾਲ ਆ ਜਾ
ਕੱਲਾ ਹੀ ਆਇਆ ਵਾ, ਕੱਲਾ ਹੀ ਆਇਆ।
ਹੈ। ਹੋਰ ਆ ਪਿੰਡ ਲੈ ਕੇ ਸਾਰਾ ਹਲੇ ਟੈਕ ਬੰਦ ਕਰਦੀ ਆ,
ਹਾਂ, ਬਾਅਦ ਚ ਦੀ ਗਾਲੀ ਤਿੰਨ ਫੰਕਸ਼ਨ ਹੈ ਇਹਦੇ। ਆ ਵਿਆਹ ਠੀਕ ਆ, ਫਿਰ ਕਾਂ ਖੜ ਜੂਗੀ।
ਬੰਦ ਕਿੱਥੇ ਨੇ? ਇਹ ਰੱਖ ਦੇ ਟਿਕਾ ਕੇ ਪਹਿਲਾਂ।
ਬਾਹਰ ਰੱਖਦਾ, ਸਿੱਧਾ ਐ ਰੱਖ। ਹਾਂ, ਉਸਲੋ ਵਾਲੇ ਦੇ ਲੈ ਜਾ, ਉਹਨੂੰ ਕਿ ਕੇਕ ਰੱਖ ਦੇ ਇਹਦੇ ਚ, ਇਹ ਨਾ ਰੱਖ।
ਲਓ ਵੀ ਮਿੱਤਰੋ, ਕੇਕ ਲੈ ਚੁੱਕੇ ਆ ਸਾਡੇ ਭਰਾ ਔਸਲੋ ਵਾਲੇ। ਸਤਿ ਸ੍ਰੀ ਅਕਾਲ ਜੀ, ਕਿਵੇਂ ਵੀਰੇ, ਠੀਕ ਠਾਕ? ਕੰਮ ਪੂਰਾ ਓਕੇ ਵੀਰੇ ਨਾ। ਮੈਂ ਨਾ ਬੇਕਰੀ ਵਾਲਾ ਕੰਮ ਇੱਥੇ ਮੋਗੇ ਸ਼ਹਿਰ 'ਚ। ਉੱਪਰ ਹੀ ਬਹਿਣ ਨੂੰ ਸਿਟਿੰਗ ਹੈਗੀ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਆ ਸਾਰੀ ਆਪਦਾ ਵੀਰ ਬੇਕ, ਆਪਦਾ ਕੇਕ, ਸਾਰਾ ਕੁਝ ਆਪਦਾ ਹੁੰਦਾ, ਬਿਸਕੁਟ ਆਪਦੇ, ਸਾਰਾ ਕੁਝ ਵੇਖ ਸਕਦੇ ਤੁਸੀਂ, ਬਹੁਤ ਸੋਹਣਾ ਬਣਿਆ। ਓਏ ਮਿੱਤਰੋ, ਇਹਨੇ ਘਰੇ ਆ ਚੁੱਕੇ ਆ। ਗਏ ਮੋਟਾ ਜੀ?
ਆ ਗਏ ਵੀਰ ਜੀ, ਆ ਗਏ।
ਤੇ ਬਾਰਾਂ ਵਜੇ ਨਹੀਂ ਵਾ, ਜਦੋਂ ਬਾਰਾਂ ਵੱਜ ਗਿਆ, ਕੇਕ ਕੂਕ ਕਰਾ ਲਿਆ ਹੈ।
ਮੈਂ ਦੱਸਿਆ ਹੀ ਨਾ ਤੁਹਾਨੂੰ, ਦੱਸਿਆ ਹੀ ਨਾ ਤੁਹਾਨੂੰ, ਇੱਕ ਕੇਕ ਅਸੀਂ ਕੱਟ ਕੇ ਹਟਣਾ ਤੇ ਦੂਜਾ ਸਾਡੇ ਕੇਕ ਕੱਟਣ ਦੀ ਤਿਆਰੀ ਹੋ ਜਾਣੀ ਸਾਡੀ।
ਦੂਜਾ ਕੇਕ ਤਿਆਰੀ ਹੋ ਜਾਣੀ। ਲਓ, ਤਿਆਰੀ ਹੋ ਚੁੱਕੀ ਆ। ਆ ਤਿਆਰ ਤੇ ਗਿਫਟ ਗੁਫਟ ਤਿਆਰ ਕਰਾ ਲਿਆ ਮੈਂ ਥੋੜਾ, ਚੱਲ ਵੱਖਰਾ ਕਰਨਾ ਚਾਹੀਦਾ ਵਾ।
ਤਿਆਰੀ ਹੋ ਗਈ ਆ ਤੇ ਚਲੋ
ਆ ਚਾਕਲੇਟਾਂ ਗਿਫਟ ਲਵਾ ਲਿਆ ਤੇ ਦੋ ਕੇਕ ਚੱਕ ਲਏ, ਇੱਕ ਮੇਰੇ ਵੱਲੋਂ, ਇੱਕ ਮੋਟੇ ਵੱਲੋਂ।
ਨਹੀਂ, ਫਿਰ ਉਹਦੇ ਕਰਕੇ ਕਰਨਾ ਪੈਂਦਾ ਸਾਨੂੰ ਮਾੜਾ ਜਿਹਾ ਚੱਕਰ ਹੈ ਨਾ, ਪਤਾ ਚੱਕਰ ਕੀ ਆ, ਉਹ ਵੱਡਾ ਸਾਡੇ ਚੋਂ ਤੇ ਉਹਦੇ ਸੁਣਾ
ਹਾਂ, ਤੁਹਾਨੂੰ ਮਾੜਾ ਮੋਟਾ ਮਾੜਾ ਜਿਹਾ ਏਡਾ ਏਡਾ ਕਰਤਾ ਮਾੜਾ ਜਿਹਾ ਵਾ। ਨਹੀਂ, ਇਹ ਮੜਾ ਜਿਹਾ ਮਾਮਾ ਇੰਨਾ ਨਾ ਕਰਤਾ, ਹੋਰ ਕੀ ਕਰਨਾ ਦੱਸ? ਇਹ ਮੜਾ ਜਿਹਾ ਕੇਕ ਲਾ ਦੇ ਫਰਿੱਜ, ਕੇਕ ਲਾ ਦੇ ਫਰਿੱਜ ਵਿੱਚ ਦੋਵੇਂ।
ਜੀ ਜੀ ਉਧਰ ਭੈਣ ਡੀਜੇ ਚੱਲੀ ਜਾਂਦੇ ਆ। ਇਹ ਹਰ ਵਾਰੀ ਗੱਗੂ ਦੇ ਜਨਮ ਦਿਨ ਤੇ ਡੀਜੇ ਕਦੋਂ ਚੱਲਦੇ ਹੁੰਦੇ?
ਇਹ ਲਵਾਏ ਆਪਾਂ, ਡੀਜੇ ਲਵਾ ਦੇ ਆਪਾਂ, ਫਰਿੱਜ ਲਾ ਦੇ।
ਇਹ ਪਿਛਲੇ ਵਾਰੀ ਵੀ ਚੱਲਦੇ ਪਏ ਸੀ,
ਇਹ ਲਵਾਏ ਆਪਾਂ, ਗਾਣੇ ਗੁਣੇ ਲਾਏ, ਇੰਜੋਏ ਕਰ ਲਾਂਗੇ। ਮੈਂ ਕਿਹਾ ਚੱਲ ਫਰਿੱਜ ਲਾ ਦੇ, ਠੀਕ ਆ, okay.
ਪਤਾ ਨਹੀਂ ਕਿੰਨਾ ਦੇ ਵਿਆਹ ਕਰੂ। ਚੰਗਾ, Okay. ਹਾਂ,
Happy birthday to you, happy birthday. ਨਾਲ ਹੀ ਆ ਕੇਕ ਖਾਣ ਨੂੰ ਤਿਆਰ ਹੀ ਆ ਸਾਰੇ।
ਇਹ ਨਾ ਕੇਕ ਨਹੀਂ, ਇਹਨੇ ਕੀ ਖਾਣਾ? ਕੀ ਖਾਣ ਲਈ ਖੜੀ ਆ?
ਇਹ ਚਾਕਲੇਟ
ਡੈਰੀ ਮਿਲਕ ਆ ਜੂ, Dairy milk ਉਹ ਥੱਲੇ ਲੱਗਾ ਦੇਖ ਗਿਆ ਹੋਵੇ।
ਕਿੱਥੇ ਆ? ਭਾਲੋਂ ਹੀ ਇੱਥੇ ਚੱਕ ਲਿਆ ਵੀ ਚੱਕ ਕੇ ਲੈਣਾ ਸਮਾਨ। ਜੋ ਵੀ ਕਹਿੰਦਾ ਯਾਰ ਕੁੜੀ ਦਾ, ਮੈਂ ਮੁੰਡੇ ਤੇ ਕਹਿੰਦਾ ਵੀ ਐਂ ਕਿਉਂ ਲਈ ਜਾਂਦਾ। ਮੈਂ ਐਂ ਚੱਲਦਾ ਹੁੰਦਾ, ਮੈਂ ਕਿਹਾ
ਹਾਲੇ ਸਾਚਾ ਤਾਂ ਕੁੜੀ ਵਾਲਾ ਸੈਟਅਪ।
ਮੈਂ ਕੁੜੀ ਵਾਂਗੂ ਪਾਲੀ ਆ, ਪੁੱਤ ਕੁੜੀ ਵਾਂਗੂ ਪਾਲਿਆ।
ਇੰਨੀ ਇੰਨੀ ਕਾਲੀ, ਇੰਨੀ ਕਾਲੀ ਕੁੜੀ।
ਲਓ ਚਲੋ, ਹੁਣ ਅਸੀਂ ਲੱਗਾ ਕੇਕ ਕੱਟਣ।
ਹੂੰ, ਹੈਪੀ birthday ਜਾਣੇ ਵਾਲੇ ਲਿਖ ਦੇਣਾ ਹੀ ਓਏ। ਲੈ ਵੀ
ਚੱਲ ਬਈ ਲਿਆਓ ਕੋਈ।
Happy birthday to you.
Happy birthday to you, happy birthday to you,
Happy birthday. Happy birthday to you.
to you, happy birthday to you.
Happy birthday Happy birthday to you. Happy birthday to you. ਬਸ ਹੋ ਗਿਆ।
ਓਏ ਉਹਨਾਂ ਦਾ ਕੇਕ ਚੱਕ ਜਲਦੀ ਤੇ ਹੋ ਗਿਆ।
ਬਹੁਤ ਜ਼ਿਆਦਾ ਸਵਾਦ ਤੇ ਕੇਕ ਜੇ।
ਸਵਾਦ ਆਣਾ।
ਲਓ।
ਲੈ ਵੀ ਕਰਾ ਮੂੰਹ ਮਿੱਠਾ ਰਾਜੂ ਨਾ ਦਾ ਵੀ।
ਨਾਲੇ ਹੈਪੀ birthday ਜੀ।
Happy birthday, happy birthday Guggu, Guggu ਦਾ ਹੈਪੀ birthday.
ਅੱਛਾ ਅੱਛਾ ਬਾਈ ਜੀ, ਸਾਨੂੰ ਦੱਸਿਆ ਹੀ ਨਹੀਂ, ਅਸੀਂ ਵੀ ਹੈਪੀ birthday ਕਰ ਲੈਂਦੇ ਹੈ।
ਹਾਂ ਹਾਂ, ਹੁਣ ਦੱਸਤਾ, ਹੁਣ ਕਰ ਦੋ ਹੈਪੀ birthday, ਹੁਣ ਹੈਪੀ birthday ਕਰ ਦੋ।
ਦੱਸਤਾ ਬਸ। ਇਹ Sanover Bal ਦੁਆਰਾ ਲਿਆਂਦੇ ਗਏ ਸੀ।
ਇਹ ਨਾ ਸਾਡਾ ਕਿ ਸਾਡੇ। ਅੱਛਾ ਜੀ, ਮਿਹਰਬਾਨੀ ਜੀ, ਵਾਹ, ਕੇਕ ਬਹੁਤ
ਵੱਖੋ
ਖਾ ਕੇ ਵੇ, ਬਹੁਤ ਟੇਸਟੀ ਆ। ਉਹ ਉਹ ਦਰਸ਼ਨ ਦੀ ਵੀ ਤੀਜਾ ਕੇਕ ਕੱਟਿਆ ਪਿਆ ਸੀ, ਸਾਲ ਚੱਕ ਕੇ ਲਿਆ।
ਰੈਡ ਲੈ ਲੈ ਰੈਡ।
ਇਹ ਇਹ ਰੈੱਡ ਵੈਲਵਟ, ਰੈੱਡ ਵੈਲਵਟ ਵਿੱਚ ਲੱਗਦੀ ਏ ਘੈਂਟ ਨਹੀਂ।
ਠੀਕ।
ਉਹ ਵਾਲਾ ਆਇਆ, ਮੁੱਛਾਂ ਲਿਬੜੀਆਂ ਪਈਆਂ ਪਹਿਲਾਂ ਭੁੱਖ ਦੀਆਂ,
ਹੁਣ ਖਾਦਾ ਨਿਬੜ ਨਹੀਂ ਆ।
ਹਾਈ ਵੀ ਨਹੀਂ ਸਾਫ਼ ਹੋਈਆਂ।
ਚੱਲ ਠੀਕ ਆ, ਓਕੇ ਆ।
ਓਕੇ ਓਕੇ, ਬਹੁਤ ਸਵਾਦ ਹੈ।
ਉਧਰ ਕੀ ਹੈ? ਇੱਥੇ ਇੱਥੇ ਬੈਠੇ।
ਤੇ ਕੱਟੇ ਆ। ਕਹਿੰਦੇ birthday ਦੀ ਪਾਰਟੀ ਸ਼ੁਰੂ ਹੋ ਚੁੱਕੀ ਹੈ। ਪਹਿਲਾ ਸਟੇ ਆਪਣਾ, ਪਹਿਲਾ ਪਹਿਲਾ ਸਟੇ ਸਾਡਾ ਅੱਜ।
ਇਹ ਐ ਨਹੀਂ ਸੂਤਰ ਆਉਣਾ ਵੀਰੇ, ਇਹਨੂੰ ਉਹਦੇ ਨਾਲ ਖਾਣਾ ਨਹੀਂ ਆਉਂਦਾ।
ਸੂਤਰ ਤੇ ਖਾਣੇ ਵੀ ਐ ਮੋਟੇ ਨੂੰ। ਹਲੇ ਚਮਚੇ ਚਮਚੇ ਥੱਲੇ ਰੱਖ ਦੇ, ਕਹਿੰਦੇ ਸਿੱਧੇ ਹੱਥਾਂ ਨਾਲ ਹੋ ਜਾਣਾ ਕੰਮ ਹੁਣ। ਲਓ ਜੀ ਮਿੱਤਰੋ, ਕੀ ਆਈ ਕਾਫੀ ਸਮਾਲ ਕਰਾਈ, ਇਹ ਨੀ ਮੁੱਕਦੀ ਪਈ। ਸੌ ਖੈਰ ਅਸੀਂ ਮੀਡੀਅਮ ਰਸੇ ਕਿੱਡੀ ਮੀਡੀਅਮ ਤੇ ਲਾਰਜ
ਐਡਾ ਜੱਗ ਬਣਾ ਦੇਣਾ ਤੇ ਲਾਰਜ ਦਾ ਬਾਲਟੀ ਆਊ ਫਿਰ।
ਮੁੱਕ ਗਈ ਓਏ।
ਨਾ ਮੁੱਕੀ ਨਹੀਂ ਅਜੇ। ਇਹ ਹਜੇ ਇਹ ਵੇਲਾ ਮੀਡੀ ਉਹ ਕਿਹੜੀ ਆ ਸਮਾਲ ਆ,
ਕਿਹੜੇ ਵੇਲੇ ਮੈਂ ਲੈ ਕੇ ਜੀ।
ਸਮਾਲ ਆ
ਲਾਰਜ ਕਿੱਡੀ ਤੇ ਉਹ
ਤੇ ਬਾਲਟੀ ਦੇਣੀ। ਮੋਟਾ ਔਖਾ ਹੋਈ ਜਾਂਦਾ ਢਿੱਡ ਵੇ।
ਹਾਲੇ ਵੀ ਕਿੰਨੀ ਪਈ ਇਧਰ ਵੇਖ, ਆਪਲ ਨਿਗਾਹ ਮਾਰ ਮੜੀ ਲੈ।
ਲਓ ਜੀ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ।
ਮੈਡਮ ਨੂੰ ਕਹੀਏ, ਮੈਡਮ ਨੂੰ ਪੁੱਛੀਏ ਮੈਡਮ ਜੀ, ਜੇ ਜੂਠੇ ਛੱਡ ਦਈਏ ਕੋਈ ਜੁਰਮਾਨਾ ਤਾਂ ਨਹੀਂ?
ਇਹ ਪੁੱਛੇ ਕੱਪ ਨਾਲ ਲੈ ਜੀ, ਕੋਈ ਜੁਰਮਾਨਾ ਤਾਂ ਨਹੀਂ ਇਦਾਂ ਜੇ?
Thank you, thank you.
Thank you. Birthday ਤੇ ਬਰਥਡੇ ਵਿਸ਼ ਆਈ ਜਾਂਦੀ ਆ। Happy birthday to you.
ਹਾਂ, ਵਾਹਿਗੁਰੂ ਮਿਹਰ ਹੈ, ਤੁਸੀਂ ਸੁਣਾਓ।
ਹੈ ਬਹੁਤ ਘੈਂਟ ਆ। ਹਨੀ ਕਿਹੜੀ?
White honey mocha.
White honey mocha new ਆਈ ਆ, ਬਹੁਤ ਘੈਂਟ ਆ। ਟੇਸਟ ਕਰੋ ਜਰੂਰ ਇੱਕ ਸਟਾਰ ਬੱਕ ਤੇ ਜਾ ਕੇ, ਬਹੁਤ ਘੈਂਟ ਆ।
ਅੰਮ੍ਰਿਤਸਰ ਆਉਣਾ ਕਾਰਡ ਦੇਣ ਤੁਹਾਨੂੰ।
ਹੈਪੀ birthday to you.
ਸ਼ੁਕਰਗੁਜ਼ਾਰ to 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 happy birthday, thank you.
ਲਓ ਜੀ, Gurshan Singh, ਲਓ ਜੀ ਸਾਡੇ ਵੀਰ ਜੀ ਪਹੁੰਚ ਚੁੱਕੇ ਨੇ।
ਸ਼ੁਕਰਗੁਜ਼ਾਰ ਅਸੀਂ। ਇਹ ਸਾਡਾ ਸ਼ੂ ਕਰੇਜੀ ਵਾਲਾ ਭਰਾ
ਆ ਇੱਕ ਭੁੱਲੀ ਚੀਜ਼ ਦੇ।
ਸ਼ੂ ਕਲੇਜੀ ਲਾਡਾ ਵੀਰ, ਸ਼ੂ ਹੀ ਸ਼ੂ ਕਰ ਦਿੰਦਾ ਜਿਹੜਾ। ਲਓ ਜੀ,
ਕੀ ਹੁੰਦਾ ਤੈਨੂੰ?
ਹੁਣ ਤਾਂ ਖੱਲੀ ਪੈ ਚੁੱਕੀ, ਆ ਜਾਓ ਹੁਣ। ਖੋਲ ਟਿੱਕੀ, ਖੋਲ। ਖੱਲੀ ਕਾਹਦੀ ਪਈ ਹੁਣ, ਕੀ ਰੌਲਾ ਪਾਇਆ ਏ?
ਲੈਣੀ ਜੈਕਟ ਸੀ ਤੇ ਸ਼ਰਟ ਦਵਾ ਦੇ ਮੈਨੂੰ।
ਚਾਬੀ ਜੇਬ।
ਪੈਸੇ ਜਿਹੜੇ ਮੈਂ ਜੈਕਟ ਲਈ ਲੈ ਕੇ ਆਇਆ, ਸ਼ਰਟ ਤੇ ਲਵਾ ਦੇ।
ਤੂੰ ਕਿਹੜਾ ਲਾ?
ਹਾਂ ਬਈ, ਕਿਵੇਂ ਹੁਣ ਡਨ ਆ ਸ਼ਾਪਿੰਗ ਵਿਆਹ ਦੀ ਜਾਂ ਓਕੇ ਆ?
ਹਾਲੇ ਲੱਗੇ ਪਏ ਆ।
ਹੁਣ ਮੋਟੇ ਨੇ ਆਪਣੇ ਢਿੱਡ ਦਾ ਸੋਚਣ ਜਾ ਰਹੇ ਆ। ਹਾਂਜੀ ਮੋਟਾ ਜੀ, ਕੋਈ ਸੋਚਿਆ ਉਹ ਢਿੱਡ ਦਾ ਆਪਣੇ ਦਾ?
ਮੈਂ ਕਿਹਾ ਵੀਰ ਨੂੰ ਦੋ ਰੁਪਈਏ ਫੜਾ ਦਈਏ, ਵਟਾਉਣੇ ਚਾਹੀਦੇ ਆ।
ਹਾਂ ਨਹੀਂ, ਓਕੇ ਆ, ਹਟਾਉਣੇ ਚਾਹੀਦੇ ਆ। ਬਾਕੀ ਕੈਪਸ਼ਨ ਵਾਲੇ ਜਿੰਦਾਬਾਦ ਆ, ਪਹੁੰਚੋ ਇੱਥੇ ਜ਼ਰੂਰ।
ਵੀਰ ਸਪੈਸ਼ਲ ਕੈਪਸ਼ਨ ਚ ਆਉਂਦਾ ਵਾ ਪਾਪੜੀ ਖਾਣ।
ਬੇਲਪੂਰੀ ਖਾਣ ਇਹਦੇ ਸਵਾਦ ਹੁੰਦੇ ਬਾਈ ਦੀ ਇਹਦੀ
ਆਹੋ, ਇਹਦੇ ਬਾਹਰ ਮੂਹਰੇ ਆਉਂਦਾ ਸਪੈਸ਼ਲ ਕੈਪਸੂਲ ਦੇ। ਠੀਕ ਹੈ ਜੀ।
ਭੁਜੀਆ, ਆਲੂ ਭੁਜੀਆ ਪਾਉਂਦੇ ਬਈ, ਪੂਰਾ ਓਕੇ ਰਿਪੋਰਟ।
ਹਾਂ,
ਤੇ ਲਓ ਬਈ, ਕਹਿੰਦੇ ਕੱਪੜੇ ਚੱਕ ਲਏ ਆ ਤੇ ਹਜੇ ਕੱਪੜੇ ਬਹੁਤ ਲੈਣੇ ਆ, ਜਿਹੜਾ ਥੋੜੇ ਲਏ, ਚੱਲੀ ਜਾਣਾ ਕੰਮ ਕੱਪੜਿਆਂ ਨਾਲ ਵਿਆਹ ਤੱਕ। ਹਾਂ, ਕੀ ਚੱਕਰ ਪੈ ਗਿਆ ਆ? ਫੜ, ਮੈਂ ਕਰਦਾ ਚੱਕ। ਚੱਕਰ ਕੀ ਪੈ ਗਿਆ ਹੁਣ? ਰੱਖ ਇਹਨੂੰ, ਬਾਹਾ ਖੋਲ, ਬਾ ਰੱਖ ਦੇ ਵਿੱਚ ਹੁਣ।
ਪਰਲੇ ਬੰਨੇ ਤੇ ਫਿਰ ਮੈਂ ਬਹਿ ਕੇ ਵੀ ਰੱਖ ਹੀ ਲੈਣੇ।
ਫਿਰ ਐਂ ਦੀ ਰੱਖ ਦੇ, ਸੌਖਾ ਤਰੀਕਾ ਕਰਤਾ। ਚੱਲ ਰੱਖ ਦੇ, ਰੱਖੇ ਜਾਣੇ ਆ ਸੀਟ ਤੇ ਭਰਾਵਾ, ਆਪਣੇ ਨਾਲ ਕਿਹੜਾ ਬਹਿਣਾ ਕਿਸੇ ਨੇ। ਚੱਕ ਦੇ ਉਹ ਤਾਂ ਗਰੀਬੀ। ਲੈ ਵੀ ਮੁੰਡਿਆ, ਚੱਕ ਲਾ ਸਾਰੇ, ਕੇਕ ਵੀ ਚੱਕ ਲਾ ਆਪਣਾ।
ਹੈਂ,
ਕੇਕ ਵੀ ਪਿਆ ਵਿੱਚ, ਸਾਰੇ ਕੱਢ ਲੈ ਕੱਪੜੇ। ਮੇਰੇ ਕੱਛੇ ਵੀ ਸੀਗੇ, ਉਹ ਕਿੱਥੇ ਆ?
ਸਾਰੇ ਤੇਰੇ ਹੀ ਆ।
ਫੁੱਲਾਂ ਵਾਲੇ ਕੱਛੇ। ਨਹੀਂ ਨਹੀਂ, ਆਪਣੇ ਕੱਛੇ।
ਉਹ ਕੇਕ ਵੀ ਚੱਕ ਲਾ,
ਕੱਛੇ ਵਾਲਾ ਕਿੱਧਰ ਗਿਆ ਚਲਿਆ?
ਇੱਕ ਹੋਰ ਪਿਆ ਅੱਗੇ।
ਐ ਦੇ ਹੱਥ ਵਾਲਾ ਇੱਧਰ ਦੀ ਮੈਨੂੰ ਫੜਾ ਦੇ ਇੰਨਾ ਕੁ। ਕੇਕ ਮੈਂ ਗੱਡੀ ਸੋਚੀ ਨਹੀਂ ਕੱਟ ਕੇ ਆਇਆ ਤੂੰ ਗੁਰੂਆ।
ਉਹ ਗੱਡੀ ਕਿਉਂ ਜਗੀ ਜਾਂਦੀ? ਜਾ ਕੱਟ ਕੇ ਆਈ
ਜਾ ਗੁਰੂਆ, ਫੜ ਕੇ ਲੈ ਆ ਫਿਰ ਕੇਕ ਮੈਂ ਲੈ ਆਉਣਾ।
ਬਾਹਰ ਆਈ।
ਜਾ ਤੂੰ, ਮੈਂ ਆ ਗਿਆ ਲਾਗੇ। ਨਹੀਂ ਕਿ ਹੁਣ ਕੇਕ ਦੀ ਵਾਰੀ ਹੋਣਾ ਹੀ ਆਪਣੇ ਵਾਲੇ ਦੀ ਨਹੀਂ।
ਹਾਂਜੀ ਬਾਈ ਜੀ,
ਆਪਣੀ ਇੰਨੀ ਮਾੜੀ ਗੱਲ ਆ, ਸਾਡੇ ਕੇਕ ਨਹੀਂ ਕੱਟਦਾ ਆਪਾਂ, ਇੰਨੇ ਕੇਕ ਲੈਂਦੇ।
ਕੇਕ ਦਾ
ਸਾਡੇ ਵੀਰ ਜੀ ਮੀਨਾ ਸਰਪੰਚ ਪਹੁੰਚ ਚੁੱਕੇ ਨੇ। ਹੋਰ ਜੀ ਸਰਪੰਚ ਸਾਹਿਬ, ਠੀਕ ਠਾਕ? ਠੀਕ ਠਾਕ। ਹੋਰ ਵੀਰੇ? ਹੋਰ ਬਾਈ?
ਉਹ ਕਹਿਣ ਲੱਗਾ ਕੋਈ ਇਹ ਵਲੌਗ ਚੱਲਦੇ ਹੀ ਨਹੀਂ ਕਿ ਇਹ ਜੇ ਹੋਰ ਹੁੰਦਾ ਨਾ ਤੇ ਸਾਡਾ ਬੰਦਾ ਤੇ
ਹਾਂ, ਇੱਥੇ ਕੱਟਣਾ, ਆ ਜਾਓ ਬਾਈ, ਉੱਥੇ ਕੱਟਦੇ ਆ। ਇੱਕ ਦਿਨ ਕਰੰਟ ਵੀ ਲੱਗ ਜੂ ਨਾਲ।
ਲੈ ਇੱਥੇ ਕੀ ਆ ਵੇਖ ਭਰਾਵਾ, ਤੂੰ ਇੱਥੇ ਆ।
ਉਹ ਭਰਾਵਾ ਮੇਜ਼ ਕੱਢਣਾ ਇਹਦੇ ਥੱਲੇ ਸੀਟ 'ਚ।
ਉਹੀ ਮੇਜ਼ ਕੱਟਣ ਆਇਆ ਜਾਂ ਮੇਜ਼ ਕੱਟ ਕੇ ਲਿਆ ਨਾਲ ਜਾ।
ਨਹੀਂ ਰਹਿਣ ਦੇ, ਮੈਂ ਨਹੀਂ ਕਰਦਾ।
ਓਏ ਉਹ ਵੇ ਸਨੋਵਰ, ਇਹਦੇ ਨਾਲ ਦਾ ਮੇਜ਼ ਪਿਆ ਆਪਣਾ।
ਚੱਕਣਾ ਵਾ।
ਓਏ ਉਹ ਵੇ ਵਿੱਚ
ਮੈਂ ਉਹੀ ਗੋਲ ਜਿਹਾ ਲੱਭੀ ਜਾਂਦਾ ਯਾਰ, ਇਹ ਸਾਡੇ ਘਰੋਂ ਚੀਜ਼ ਨਹੀਂ ਲੱਭਦੀ, ਇਹ ਸਾਡੇ ਘਰੋਂ ਚੀਜ਼ ਨਹੀਂ ਲੱਭਦੀ।
ਉਹ ਪਿਆ, ਓਏ ਉਹ ਵਿੱਚ ਹੀ ਪਿਆ ਵਾ।
ਉਹੀ ਕੱਢਣ ਲੱਗੇ ਭਰਾ, ਮੇਜ਼ ਕੱਢਣ ਲੱਗੇ ਆ ਉਹ।
ਉਹ ਵੇ ਉਹ ਵੇ ਉਹ ਵੇ ਕਾਕੇ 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 ਲਿਆ ਲਿਆ ਬੈਨਰ ਆਪਣਾ ਫ੍ਰੀ ਹੋ ਗਿਆ।
ਕਾਕੇ ਹਜ਼ਾਰ ਦੇ ਚਾਰ ਕੁਰਸੀਆਂ ਲੈਂਦੀਆਂ, ਲਿਆ ਲਿਆ ਕਾਕੇ, ਹਜ਼ਾਰ ਦੀਆਂ ਚਾਰ ਆਈਆਂ ਜਿਹੜੀਆਂ, ਹਜ਼ਾਰ ਦੇ ਕਿੰਨੀਆਂ ਲਈਆਂ?
ਹਜ਼ਾਰ ਦੀਆਂ ਚਾਰ, ਹਜ਼ਾਰ ਦੀਆਂ ਚਾਰ
ਹਜ਼ਾਰ ਦੀਆਂ ਚਾਰ ਕੁਰਸੀਆਂ ਕਾਕੇ ਲਿਆ।
ਲਿਆ ਇਧਰ, ਹਜ਼ਾਰ ਦੀਆਂ ਚਾਰ ਚਾਰ ਹੀ ਲਿਆਇਆ, ਵੇਖ ਗਿਣ ਕੇ ਵੇਖ ਕਿਉਂ ਹਜ਼ਾਰ ਰੁਪਇਆ
ਕੱਟ ਕੇਕ, ਤੂੰ ਐ ਘੁਮਾਈ ਫਿਰਦਾ ਕੇਕ। ਨਹੀਂ ਨਹੀਂ,
ਹੈਗੀਆਂ ਚਾਰ ਹੀ ਲਈਆਂ
ਲਾਇਆ,
ਚਾਰ ਲਈਆਂ ਚਾਰ ਹਜ਼ਾਰ ਦੀਆਂ ਲਿਆਉਣੀਆਂ
ਸੀ।
ਚਾਰ ਹਜ਼ਾਰ ਰੁਪਈਆ ਲਾਇਆ ਪੂਰਾ ਇਹਦਾ।
ਚਾਰ ਆ।
ਕਹਿੰਦਾ ਨੈਸਲੇ ਦੀਆਂ ਤੋੜਦੀਆਂ ਟੁੱਟਦੀਆਂ ਨੀ, ਮੈਂ ਵੀ ਵੇਖੀ ਖਿਲਰਦੀਆਂ ਨਰੈ ਹੱਥ ਜੋੜੇ
ਓਏ ਉਹ ਵੀਡੀਓ ਆਉਂਦੀ, ਤੋੜ ਕੇ ਵੇਖੀਏ।
ਰਹਿਣ ਦੇ ਭਰਾਵਾ, ਬਾਅਦ ਚ ਟੁੱਟ ਜੇ ਤੇ ਮੂੰਹਾਂ ਤੇ ਵੇਖੀ ਜਾਈ ਆ ਕੀ ਬਣਿਆ।
ਇਹ ਟੋ
ਹੱਥ ਜੋੜੇ
ਮੈਂ
ਠੰਡ ਹੀ ਠੰਡ ਹੀ
ਤੇਰੇ
ਕਹਿੰਦਾ ਢਾਈ ਸੌ ਦਾ ਸਿੱਧਾ ਹੀ ਕਹਿੰਦੇ ਹਨ ਘੱਟ।
ਟੁੱਟ ਵੀ ਜਾਣੀ ਹੈ, ਠੰਡ ਹੀ ਟੁੱਟ ਵੀ ਜਾਣੀ ਆ।
ਤੇਰੇ ਹੱਥ ਜੋੜੇ ਭਾਈ।
ਆਹੋ ਨਾ ਢਾਈ ਸੌ ਦਾ ਸੰਨੇ ਸਨ ਘੱਟ ਆ ਨਾ ਸੱਚੀ
ਚੱਲ ਕੱਢ।
ਹੈ ਉਹ ਓਸਲੋ
ਮੇਰਾ।
ਇਹ ਬਿਸਕੌਫ ਵਾਲੇ ਹੀ ਆ ਆਪਣੇ, ਬਿਸਕੌਫ ਵਾਲੇ।
ਕਹਿ ਦੇ ਆ ਮੇਰਾ ਫੇਵਰਟ ਕੇਕ ਆ।
ਫੇਰ ਕਿਹੜਾ ਪਹਿਲਾਂ ਕੀ ਗਿਆ ਫੇਰ ਬਟਾ ਤੇ ਮੈਂ
ਇਹ ਫੇਵਰਟ ਕੇਕ ਆ ਆਪਣਾ। ਨਹੀਂ ਨਹੀਂ ਫੇਵਰਟ ਹੀ ਆ
ਇਹ ਫਿਰ ਮੈਂ ਤੇ ਸਨੋਵਰ ਨੇ ਲਿਆਂਦਾ ਨਾ,
ਸੁਣਾਉਣਾ ਤੈਨੂੰ। ਇਹ ਫਿਰ ਇਹ ਲਿਆਂਦੇ ਆਵੇ ਬਿਸਕੌਫ, ਵਾਓ, ਲੋਟਸ ਬਿਸਕੌਫ ਕੀ ਅੱਛਾ, ਵਾਓ।
ਇਹ। ਮੈਂ ਸਨੋਵਰ ਸਪੈਸ਼ਲ ਖਾਣ ਜਾਂਦੇ ਹੁੰਦੇ ਸੀ ਇਹ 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 ਪਰ ਜ਼ਿਆਦਾ ਵੀ ਨਹੀਂ ਖਾਂਦਾ, ਇਹਨਾਂ ਮਿੱਠਾ ਬਹੁਤ ਹੁੰਦਾ ਨਾ।
ਪਰ ਸਵਾਦ
ਨਹੀਂ, ਠੀਕ ਆ।
ਬਹੁਤ ਹੁੰਦਾ
ਬਹੁਤ ਜ਼ਿਆਦਾ।
ਜਿੰਨੇ ਜਾਣੇ ਥੋੜਾ ਥੋੜਾ ਹੀ ਆਉਣਾ ਵਾ।
ਕਾਕੇ ਤੇਰੀ ਕਿਸਮਤ ਚ ਕਿੰਨੀਆਂ ਜਰਾਬਾਂ
ਤਾਂ ਕਰਾ ਚੈੱਕ ਯਾਰ, ਆ ਕੱਛੇ ਚ ਜਰਾਬਾਂ ਨਹੀਂ, ਆ ਜਰਾਬਾਂ ਕੱਛੇ ਵਾਲਿਆਂ ਚੈੱਕ ਕਰਾ ਨਹੀਂ ਕਿਤੇ ਫੁੱਲਾਂ ਵਾਲੇ
ਜਰਾਬਾਂ
ਮੈਂ ਕੁੜੀ ਐਵੇਂ ਅੰਡਰਗਰਾਉਂਡ ਚੀਜ਼ਾਂ ਕਿ
ਨਹੀਂ। ਅੰਦਰ ਦੀ ਖੂਬਸੂਰਤੀ ਵਧੀਆ ਰੱਖਣੀ ਚਾਹੀਦੀ ਆ।
ਬਸ ਸਾਡਾ ਨਾ ਇਹਨੇ ਲਵਾਏ ਪੈਸੇ ਸਾਡੇ ਤੇ,
ਦੁੱਧ ਪੀਓ।
ਬਜਟ ਬਾਹਲਾ ਵਾ, ਇੰਨੇ ਲਾਇਆ ਮਾੜਾ, ਬਾਕੀ ਤਾਂ ਠੀਕ ਸੀਗਾ।
ਇਹਨੇ ਲਵਾਏ ਸਾਡੇ ਪੈਸੇ, ਇਹਨੇ ਹਲਾਇਆ ਬਜਟ।
ਅੱਛਾ।
ਹੁਣ ਕੋਈ ਤੂੰ ਵੇਖ ਕੇ ਵੀ ਠੀਕ ਆ ਗੱਲਬਾਤ ਦੁੱਧ
ਦੁੱਧੂ ਦੁੱਧੂ ਪੀਓ ਪੁੱਤ, ਹਲੋ ਜੀ ਪੁੱਤੂ, ਦੁੱਧੂ ਪੀਓ ਪੁੱਤ, ਦੁੱਧੂ ਪੀਓ।
ਰਿਵਰਸੇਬਲ ਤਾਂ ਹੈ ਨਹੀਂਗੀ, ਪਰ ਇਹਦਾ ਫੀਲ ਬੜਾ ਗੁੱਡ ਆ।
ਅੱਛਾ ਬਈ।
ਰਵਾਸੀ ਅਲਪਾ ਕੁੜੀ ਆ ਵੀਹ ਹਜ਼ਾਰ ਵਰਸੀ ਪਲ ਭਾਰ ਲਾਉਣ ਵੇਖੀ ਆ ਗਈ ਓਏ।
ਮੈਂ ਤਾਂ ਫੀਲ ਗੁੱਡ ਹੋਣਾ ਹੀ ਆ ਜੇ ਮਹਿੰਗੀ ਆਈ ਹੋਵੇ ਤੇ। ਆਹੋ
ਇਹ ਥੈਲਾ ਵਿੱਚ
ਅੱਛਾ, ਭਾਣ ਭੂਣ ਪਾਉਣ ਨੂੰ ਚੱਕਣੀ ਦੇਣਾ, ਉਹਨਾਂ ਪਹਿਲਾਂ ਸੋਚ ਕੇ ਦਿੱਤਾ।
ਓਏ ਨਹੀਂ, ਇਹਨੂੰ ਫੋਲਡ ਕਰਕੇ ਇਹਦੇ ਵਿੱਚ ਕੈਚ ਹੋ ਜਾਂਦੀ ਹੈ ਵਿੱਚ ਇਹਨੂੰ ਐ ਵਲਕ ਪੁਲਕਣੇ ਉਹਨਾਂ ਨੂੰ
ਉਹ ਥੈਲਾ, ਉਹਨੇ ਥੈਲਾ ਤਾਂ ਆਂਦੇ ਨੇ ਭਾਣ ਭੂਣ ਵਿਆਹ ਚੱਕਦਾ ਰਹਿੰਦਾ, ਉਹਨੇ ਥੈਲਾ ਤਾਂ ਹੀ ਲਾਤਾ,
ਉਹਨਾਂ ਨੂੰ ਪਤਾ ਵੀ ਹੋਣੀ ਵਿਆਹ ਵੀ ਉਤਰੇ ਜਾਂਦੇ ਭਾਣ ਭੁਣ ਵਿੱਚੋਂ ਗੱਲਾਂ ਪੈਂਦੇ ਆ ਵੀ ਥੈਲਾ
ਉਹਨਾਂ ਨੂੰ
ਤਾਂ ਹੀ ਥੈਲਾ ਥੈਲਾ ਲਾਤਾ।
ਦੇ ਹੀ ਦਈਏ। ਘਰ ਮਾੜੀ ਵੈਰਾਈਟੀ ਇੱਧਰ ਕਿਉਂ
ਕੱਛੇ ਵਿਖਾ ਆਪਣੇ
ਨਾਲ ਹੀ ਪੈ ਜਾਂਦਾ ਬਲੈਕ ਵਾਲਾ ਤਾਂ।
ਕੁੜੀ, ਇੱਧਰ ਵੇਖ ਤੂੰ, ਕਿਉਂ ਕੀ ਇੱਕ ਇੱਧਰ ਵੇਖ ਤੂੰ, ਆਹ ਕੁਝ ਹੋਰ ਹੀ ਕਰੀ ਜਾਂਦੇ ਸਾਲੇ ਬੁੱਗੇ ਜੇ ਵਿੱਚ।
ਕੱਛੇ ਵੇਖ, ਜਿਹੜੀ ਜੀ ਵੇਖਣ ਵਾਲੀ ਹੈ, ਕੱਪੜੇ ਬਹੁਤ ਵੇਖਿਆ ਤੂੰ, ਕੱਛੇ ਵੇਖ। ਆਹ ਰੰਗ ਵਧੀਆ ਲੱਗਾ।
ਇਹ ਸਾਲੇ ਵੈਰਾਈਟੀ
ਮੋਟੇ ਦੇ
ਨਹੀਂ ਘੈਂਟ ਆ ਯਾਰ ਆ ਵੀ।
ਉਹਦੇ ਆ ਉਹਦੇ
ਇਹ ਤਾਂ ਬਾਹਰੋਂ ਆਈ ਹੋਣੀ ਹੈ ਨਾ, ਬਾਹਰੋਂ ਆਈ ਹੋਣੀ ਹੈ ਤਾਂ।
ਇਹ ਸਨੋਵਰ ਹੋਣਾ ਦੇ ਬੁੱਗੇ ਆ, ਪਤਾ ਨਹੀਂ ਕੀ ਕੋ ਕਰਦੇ ਰਹਿੰਦੇ ਆ।
ਹਾਂ, ਬਾਹਰੋਂ ਮੰਗਾਈ।
ਓਏ ਤੂੰ ਗਲਤ ਨਹੀਂ ਕਹਿਣਾ ਹੁੰਦਾ।
ਦੂਜਾ ਪਾਸਾ ਵੀ ਪਾ ਕੇ ਦੇਖ।
ਇਹਨਾਂ
ਓਏ ਅੱਖ ਜੀ ਖਡਾਉਣ ਦੇ ਲਈ ਜਣਾ ਖਣਾ ਮੰਗਦਾ, ਚਾਂਦੀ ਦੀ ਡੱਬੀ ਚ ਪਾਇਆ ਸੋਨਾ ਕਾਲੇ ਰੰਗ ਦਾ। ਸਖਤ ਜੇ ਰੂਲ ਬਣੇ ਮਿੱਤਰਾਂ ਦੀ ਲਾਈਫ ਦੇ, ਹੁੰਦੀਆਂ ਹਦਾਇਤਾਂ ਜਿਵੇਂ ਕੌਡੀ ਵਾਲੀ ਟੀਮ ਨੂੰ। ਉਹ ਜੱਟ ਕਰਦੇ ਆ ਜੀਆਂ ਵਿੱਚ ਅਸਲੇ ਨੂੰ ਗੰਦ ਤੇ ਡਰਾਈ ਫਰੂਟਾਂ ਵਿੱਚ ਬਿੱਲੋ ਗੰਦੇ ਆ ਫੀਮ ਨੂੰ। ਕਰਦੇ ਆ ਜੀਆਂ ਵਿੱਚ ਅਸਲੇ ਨੂੰ ਗੰਦ ਤੇ ਡਰਾਈ ਫਰੂਟਾਂ ਵਿੱਚ ਬਿੱਲੋ ਗੰਦੇ ਆ ਫੀਮ
ਵੈਲੀ ਕਿਹੜੇ ਪਿੰਡ ਦਾ?
ਵੈਲੀ ਕਿਹੜੇ ਪਿੰਡ ਦਾ?
ਨੂੰ।
ਉਹ ਗਾਣਾ ਸੁਣਾ ਜਿਹੜਾ ਤੂੰ ਆਉਣਾ, ਉਹ ਅੱਛਾ ਤੇਰਾ ਗਾਣਾ।
ਉਹ ਝਾਕਦਾ ਏ ਭਾਜੀ ਜਿਵੇਂ ਪਾ ਕੇ ਜਾਏਗਾ, ਧੋਣ ਵਾਲਾ ਕਿੱਲਾ ਜਾ ਕਢਾ ਕੇ ਜਾਏਗਾ। ਪਿਓ ਦਾ ਜੇ ਹੋਇਆ ਦਸ ਮਿੰਟ ਰੁਕ ਜਈ, ਹਾਏ ਵੇਖਣਾ ਜੇ ਅੱਖੀ ਵੈਲ ਪੁਣਾ ਖਿੰਡਦਾ। ਸਾਡੇ ਨਾਲ ਹੱਥ ਨਹੀਂ ਮਿਲਾਉਂਦਾ ਕੋਈ ਡਰਦਾ, ਤੂੰ ਅੱਖ ਜੀ ਮਿਲਾਵੇਂ ਵੈਲੀ ਕਿਹੜੇ ਪਿੰਡ ਦਾ। ਸਾਡੇ ਨਾਲ ਹੱਥ ਨਹੀਂ ਮਿਲਾਉਂਦਾ ਕੋਈ ਡਰਦਾ, ਤੂੰ ਅੱਖ ਜੀ ਮਿਲਾਵੇਂ ਵੈਲੀ ਕਿਹੜੇ ਪਿੰਡ ਦਾ।